ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ ਜੀ। ਸੋ ਪਹਿਲਾਂ ਇੱਥੇ ਇਹ ਕਵਾਂਗੇ ਕਿ ਮਹਿਫਲ ਪੀਰਾਂ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਕੇ ਰੱਖੋ ਜੀ, ਕਿਉਂਕਿ ਉਸ ਤੇ ਵੀ ਵੀਡੀਓ ਆਪਾਂ ਅਪਲੋਡ ਕਰਦੇ ਹੀ ਰਹਿਣਾ ਹੈ ਜੀ। ਸੋ ਬਾਕੀ ਇੱਥੇ ਅੱਜ ਦਾ ਜੋ ਵਿਸ਼ਾ ਹੈ ਉਹ ਇਹ ਹੈ ਕਿ ਪੀਰਾਂ ਦੀ ਖੂੰਡੀ ਘਰ ਵਿੱਚ ਕਿਉਂ ਰੱਖਣੀ ਚਾਹੀਦੀ ਹੈ। ਖੂੰਡਾ ਕਹਿ ਲੈਂਦੇ ਨੇ ਕਈ, ਕਈ ਖੂੰਡੀ ਕਹਿੰਦੇ ਆ। ਸੋ ਪੀਰਾਂ ਦੀ ਸੇਵਾ ਕਰਨ ਵਾਲੇ। ਸੋ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਖੂੰਡੀ ਤੇ ਗੱਲ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ। ਸੋ ਬਾਕੀ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਰੂਹ ਜੁੜੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਆ ਕਰੋ। ਸੋ ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਇਆ ਕਰੋ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਇੱਥੇ ਕੁਝ ਕਮੈਂਟਾਂ ਦੱਸਦੇ ਹਾਂ, ਕਮੈਂਟਾਂ ਵੀ ਪੂਰੀਆਂ ਸੁਣਿਆ ਕਰੋ ਕਿਉਂਕਿ ਕਮੈਂਟਾਂ 'ਚ ਵੀ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਜੀ। ਆਪ ਸਭ ਨੂੰ ਕਈ ਗੱਲਾਂ ਦੇ ਜਵਾਬ ਬਿਨਾਂ ਪੁੱਛਿਆ ਮਿਲ ਜਾਣਗੇ ਜੀ। ਸੋ ਹੁਣ ਆਪਾਂ ਇੱਥੇ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਪੀਰਾਂ ਦੀ ਦਰਗਾਹ ਦੇ ਜੋ ਚਿਰਾਗ ਨੇ ਉਹ ਕਿਸੇ ਨੇ ਕੂੜੇ ਵਿੱਚ ਸੁੱਟ ਦਿੱਤੇ, ਸੋ ਹੁਣ ਉਹਨੂੰ ਲੱਭ ਵੀ ਨਹੀਂ ਰਹੇ। ਸੋ ਪਤਾ ਨਹੀਂ ਕੁਛ ਐਸਾ ਹੀ ਲਿਖਿਆ ਆ। ਸੋ ਕਮੈਂਟ ਚੰਗੀ ਤਰ੍ਹਾਂ ਲਿਖਿਆ ਕਰੋ ਜੀ। ਕਹਿੰਦੇ ਨੇ ਕਿ ਸਾਨੂੰ ਮਾਫ ਕਰਨ ਪੀਰ ਤੇ ਅਸੀਂ ਇਹਦੇ ਲਈ ਕੀ ਕਰੀਏ। ਸੋ ਬਾਕੀ ਜਿਸ ਤਰ੍ਹਾਂ ਜੇਕਰ ਤੁਸੀਂ ਦਰਗਾਹ ਤੇ ਜਾਂਦੇ ਹੋ ਜਾਂ ਉੱਥੇ ਦੀ ਸੇਵਾ ਕਰਦੇ ਹੋ ਤੇ ਚਿਰਾਗ ਦੁਬਾਰਾ ਅਰਦਾਸ ਬੇਨਤੀ ਕਰਕੇ ਕਿਸੇ ਫਕੀਰ ਨੂੰ ਬੁਲਾ ਕੇ, ਸਿਆਣੇ ਨੂੰ ਬੁਲਾ ਕੇ ਰੱਖ ਸਕਦੇ ਹਾਂ। ਦੁਬਾਰਾ ਤੋਂ ਰੌਸ਼ਨ ਕਰਨੇ ਸ਼ੁਰੂ ਕਰ ਦਿਓ ਤੇ ਜਾਣੇ ਅਣਜਾਣੇ 'ਚ ਹੋਈ ਗਲਤੀ ਦੀ ਮਾਫੀ ਮੰਗੋ। ਬਾਕੀ ਜਿਹਨੇ ਇਹ ਕਰਮ ਕੀਤਾ ਹੈ ਉਹਨੂੰ ਉਹ ਮਾਲਕ ਨੇ ਆਪ ਹੀ ਦੇਖ ਲੈਣਾ, ਆਪ ਹੀ ਸਜ਼ਾ ਦੇ ਦੇਣੀ ਹੈ ਜੀ। ਸੋ ਆਪਣੇ ਵੱਲੋਂ ਚੰਗਾ ਕਰਮ ਕਰਦੇ ਜਾਓ, ਆਪਣੇ ਵੱਲੋਂ ਕੋਸ਼ਿਸ਼ ਕਰਨੀ ਨਹੀਂ ਛੱਡਣੀ ਚਾਹੀਦੀ, ਕਿਉਂ ਕੋਸ਼ਿਸ਼ ਕਰਨ ਵਾਲੇ ਦੀ ਕਦੇ ਹਾਰ ਨਹੀਂ ਹੁੰਦੀ। ਕੋਸ਼ਿਸ਼ ਕਰੋਗੇ, ਮਿਹਨਤ ਕਰੋਗੇ ਤਾਂ ਚੰਗਾ ਫਲ ਜ਼ਰੂਰ ਮਿਲਦਾ ਹੈ ਜੀ। ਸੋ ਬਾਕੀ ਜਿਹੜੇ ਇਹੋ ਜਿਹੇ ਗੁਨਾਹ ਕਰਦੇ ਨੇ, ਇਹੋ ਜਿਹੀਆਂ ਗਲਤੀਆਂ ਕਰਦੇ ਆ, ਉਹਨੂੰ ਆਪੇ ਸਮਾਂ ਆਉਣ 'ਤੇ ਉਹ ਮਾਲਕ ਸਜ਼ਾ ਦੇ ਦਿੰਦਾ ਹੈ ਜੀ। ਸੋ ਆਪਣੇ ਵੱਲੋਂ ਕਰਮ ਚੰਗਾ ਰੱਖੋ, ਆਪਣੇ ਵੱਲੋਂ ਕਰਮ ਕਰਨਾ ਬੰਦ ਨਾ ਕਰੋ, ਚੰਗਾ ਕਰਮ ਕਰਦੇ ਜਾਓ ਤੇ ਉਹਦਾ ਮੁੱਲ ਜ਼ਰੂਰ ਉਹ ਮਾਲਕ ਪਾਉਂਦਾ ਹੈ ਜੀ। ਸੋ ਬਸ ਇੰਨਾ ਕੁ ਹੈ ਕਿ ਕਰਮ ਕਰਦੇ ਜਾਓ, ਸੇਵਾ ਸਿਮਰਨ ਕਰਦੇ ਜਾਓ, ਵਿਸ਼ਵਾਸ ਰੱਖ ਕੇ ਇੱਕ ਦਰ ਦੇ ਹੋ ਕੇ ਬੈਠ ਜਾਓ ਤੇ ਖੈਰ ਜ਼ਰੂਰ ਪੈਂਦੀ ਹੈ। ਸੋ ਮਾੜੇ ਕਰਮ ਕਰਨ ਵਾਲਿਆਂ ਨੂੰ ਸਜ਼ਾ ਵੀ ਉਹ ਮਾਲਕ ਦਿੰਦਾ ਹੈ ਤੇ ਚੰਗੇ ਕਰਮ ਕਰਨ ਵਾਲਿਆਂ ਨੂੰ ਫਲ ਵੀ ਦਿੰਦਾ ਹੈ। ਸੋ ਇੱਥੇ ਤਾਂ ਸੇਵਾ ਕਰਨ ਵਾਲਿਆਂ ਤੋਂ ਜੇਕਰ ਗਲਤੀ ਹੋ ਜਾਂਦੀ ਹੈ ਤੇ ਮਾਲਕ ਸਜ਼ਾ ਦੇ ਕੇ ਗਲਤੀ ਦੀ ਫਿਰ ਲਾਈਨ ਤੇ ਲਿਆਂਦਾ, ਸੁਧਾਰ ਲੈਂਦਾ ਹੈ।
ਤੇ ਜਿਹੜੇ ਕਰ ਹੀ ਮਾੜਾ ਕਰਮ ਰਹੇ ਆ, ਕੋਈ ਚੰਗਾ ਕਰਮ ਹੀ ਨਹੀਂ ਕਰ ਰਹੇ, ਸੇਵਾ ਨਹੀਂ ਕਰ ਰਹੇ, ਤੇ ਉਹਨਾਂ ਦਾ ਕੀ ਹਾਲ ਉਹ ਮਾਲਕ ਕਰੇਗਾ, ਇਹ ਆਪਾਂ ਸਭ ਜਾਣਦੇ ਹਾਂ। ਕਈ ਵਾਰ ਦੇਖਿਆ ਵੀ ਹੈ ਕਿ ਜਿਹੜਾ ਕੋਈ ਇਹੋ ਜਿਹੀਆਂ ਗਲਤੀਆਂ ਗੁਨਾਹ ਕਰਦਾ ਹੈ ਤੇ ਉਹਨਾਂ ਨੂੰ ਕਿੰਨਾ ਭਿਆਨਕ ਸਮਾਂ ਦੇਖਣਾ ਪੈਂਦਾ ਹੈ। ਸੋ ਬਾਕੀ ਹਮੇਸ਼ਾ ਪਰਮਾਤਮਾ ਤੋਂ ਡਰ ਕੇ ਉਹਨਾਂ ਦੇ ਹੁਕਮ ਅਨੁਸਾਰ ਚੱਲਿਆ ਕਰੋ ਜੀ, ਉਹਨਾਂ ਦੇ ਭਾਣੇ ਵਿੱਚ ਰਹਿਣਾ ਸਿੱਖੋ ਤੇ ਚੰਗਾ ਕਰਮ ਕਰਦੇ ਜਾਓ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਗੁੱਗਾ ਜ਼ਾਹਰ ਪੀਰ ਦਾ ਚਿਰਾਗ ਕਿਸ ਦਿਨ ਲਗਾ ਸਕਦੇ ਹਾਂ? ਸੋ ਦੇਖੋ ਜੀ, ਨਾਗਾਂ ਦਾ ਗੁੱਗਾ ਜ਼ਾਹਰ ਪੀਰ ਦਾ ਚਿਰਾਗ ਜੋ ਹੈ ਉਹ ਐਤਵਾਰ ਦਾ ਹੀ ਲੱਗਦਾ ਹੈ। ਜ਼ਿਆਦਾ ਤੱਕ ਤਾਂ ਨਾਗਾਂ ਦੇ ਨਾਮ ਦੀ ਜੋਤ ਹੀ ਲਗਾਈ ਜਾਂਦੀ ਹੈ ਗੁੱਗਾ ਜ਼ਾਹਰ ਪੀਰ ਦੇ ਨਾਮ ਦੀ। ਸੋ ਬਾਕੀ ਜੇਕਰ ਤੇਲ ਦਾ ਚਿਰਾਗ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਪਣੀ ਸ਼ਰਧਾ ਦੇ ਹਿਸਾਬ ਨਾਲ ਤੇ ਆਪਣੀ ਗੁੰਜਾਇਸ਼ ਦੇ ਹਿਸਾਬ ਨਾਲ ਉਹੋ ਜਿਹਾ ਕਰਮ ਕਰ ਸਕਦੇ ਆ। ਬਾਕੀ ਐਤਵਾਰ ਦਾ ਦਿਨ ਜੋ ਹੈ ਉਹ ਨਾਗਾਂ ਦਾ ਮਨਾਇਆ ਜਾਂਦਾ ਆ। ਤੇ ਬਾਕੀ ਇੱਥੇ ਇਹ ਵੀ ਕਵਾਂਗੇ ਕਿ ਚਿਰਾਗ ਜਾਂ ਜੋਤ ਘਰ ਵਿੱਚ ਜੇਕਰ ਲਗਾਉਣੀ ਸ਼ੁਰੂ ਕਰਨੀ ਹੈ ਤਾਂ ਕਿਸੇ ਸਿਆਣੇ ਦੀ ਸਲਾਹ ਨਾਲ ਕਰਨੀ ਆ, ਕਿਉਂਕਿ ਆਪਾਂ ਕਈ ਵਾਰ ਦੱਸਿਆ ਕਿ ਜਿਹੜਾ ਕਰਮ ਇੱਕ ਵਾਰ ਕਰਨ ਲੱਗ ਪਵੋ ਫਿਰ ਉਹ ਵਾਰ-ਵਾਰ ਕਰਨਾ ਹੀ ਪੈਂਦਾ ਆ, ਪੂਰੀ ਜ਼ਿੰਦਗੀ ਯਾਨੀ ਕਿ ਉਹ ਕਰਮ ਕਰਨਾ ਪੈਂਦਾ। ਜੇਕਰ ਘਰ ਵਿੱਚ ਚਿਰਾਗ ਜਾਂ ਜੋਤ ਲਗਾਉਣੀ ਸ਼ੁਰੂ ਕਰਦੇ ਹੋ ਫਿਰ ਉਹ ਦੇਵਤਾ ਵਾਰ-ਵਾਰ ਸੇਵਾ ਮੰਗਦਾ ਹੈ, ਉਹ ਸੇਵਾ ਛੱਡੀ ਨਹੀਂ ਜਾਂਦੀ। ਇਸ ਲਈ ਸੋਝੀ ਦੇ ਨਾਲ ਸੋਚ ਸਮਝ ਕੇ ਚੱਲਣਾ ਹੈ ਤੇ ਆਪਣੇ ਬੱਚਿਆਂ ਵੱਲ ਦੇਖ ਕੇ ਵੀ ਕਿ ਅਸੀਂ ਅੱਜ ਇਹ ਕਰਮ ਕਰ ਸਕਦੇ ਹਾਂ ਕਿ ਅਗਾਂਹ ਔਲਾਦ ਵੀ ਕਰੇਗੀ। ਸੋ ਉਸ ਹਿਸਾਬ ਦੇ ਨਾਲ ਬੜੀ ਸੋਚ ਸਮਝ ਕੇ ਹੀ ਕਦਮ ਚੱਕਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਸੁਪਨੇ 2-3 ਦਿਨ ਤੋਂ ਜੋ ਹੈ ਚੰਗੇ ਨਹੀਂ ਆ ਰਹੇ, ਖੂਨ ਖਰਾਬੇ ਦੇ ਆ ਰਹੇ ਆ, ਕਦੇ ਕੁਛ ਨਜ਼ਰ ਆਉਂਦਾ, ਕਦੇ ਕੁਛ, ਜਾਣੀ ਖੂਨ ਖਰਾਬਾ ਹੀ ਨਜ਼ਰ ਆ ਰਿਹਾ, ਇਹਦੇ ਬਾਰੇ ਦੱਸੋ। ਸੋ ਬਾਕੀ ਇੱਥੇ ਇਹੀ ਕਵਾਂਗੇ ਜੀ ਕਿ ਬੰਦਗੀ ਸਿਮਰਨ ਵਧਾ ਦੇਣਾ ਚਾਹੀਦਾ ਜ਼ਿੰਦਗੀ ਵਿੱਚ। ਜੇਕਰ ਚਾਹੁੰਦੇ ਹੋ ਕਿ ਹਰ ਇੱਕ ਪਰੇਸ਼ਾਨੀ ਤੋਂ ਬਚਣਾ ਹੈ ਤਾਂ ਇੱਕ ਹੀ ਕਰਮ ਕਰਨ ਦੀ ਜ਼ਰੂਰਤ ਹੈ ਕਿ ਨਾਮ ਦੀ ਕਮਾਈ। ਸੋ ਵਾਰ-ਵਾਰ ਕਹਿੰਦੇ ਨਾਮ ਦੀ ਕਮਾਈ, ਇੱਕ ਕਹਿਣ ਦੇ ਨਾਲ ਸ਼ਬਦ ਛੋਟਾ ਲੱਗਦਾ ਹੈ ਪਰ ਇਹਦੀ ਪਾਵਰ ਬਹੁਤ ਹੈ। ਜੇਕਰ ਨਾਮ ਦੀ ਕਮਾਈ ਤੁਸੀਂ ਵੱਧ ਚੜ੍ਹ ਕੇ ਕਰੋਗੇ, ਹਰ ਰੋਜ਼ ਕਰੋਗੇ, ਤੇ ਤੁਹਾਨੂੰ ਹਰ ਰੋਜ਼ ਉਹ ਮਾਲਕ ਸੰਕੇਤ ਕੋਈ ਨਾ ਕੋਈ ਦੇਣਾ ਸ਼ੁਰੂ ਕਰ ਦੇਵੇਗਾ, ਜਿਹਦੇ ਰਾਹੀਂ ਇਹ ਦੁੱਖ ਤਕਲੀਫਾਂ ਕੱਟੇ ਜਾਂਦੇ ਨੇ। ਤੇ ਬਾਕੀ ਇਹ ਵੀ ਕਵਾਂਗੇ ਕਿ ਜੇਕਰ ਪੀਰਾਂ ਫਕੀਰਾਂ ਦੀ ਕਿਸੇ ਦੀ ਵੀ ਸੇਵਾ ਤੁਸੀਂ ਕਰਦੇ ਹੋ, ਦੇਵੀ ਦੇਵਤੇ ਦੀ, ਤੇ ਜੋ ਸੁਪਨੇ ਵਿੱਚ ਕਈ ਵਾਰ ਦਿਖਾਲਿਆ ਜਾਂਦਾ ਹੈ, ਜੋ ਮਾੜਾ ਸਮਾਂ ਆਉਣ ਵਾਲਾ ਹੁੰਦਾ ਆ, ਉਹ ਸੁਪਨੇ ਰਾਹੀਂ ਉਹ ਮਾਲਕ ਕੱਟ ਦਿੰਦਾ ਹੈ, ਉਹ ਦੁੱਖ ਨੂੰ ਆਉਣ ਨਹੀਂ ਦਿੰਦਾ। ਸੋ ਜ਼ਰੂਰੀ ਨਹੀਂ ਹੁੰਦਾ ਕਿ ਮਾੜਾ ਸੁਪਨਾ ਆਇਆ ਤੇ ਮਾੜਾ ਹੋ ਕੇ ਰਹਿਣਾ ਆ। ਸੋ ਕਈ ਵਾਰ ਕਿਉਂਕਿ ਜਿਹਦੀ ਸੇਵਾ ਕਰਦੇ ਉਹ ਦਿਖਾਉਂਦਾ ਵੀ ਹੈ ਕਿ ਆਹ ਸਮਾਂ ਆਉਣ ਵਾਲਾ ਹੈ, ਤੇ ਇਸ ਸਮੇਂ ਨੂੰ ਉਹ ਮਾਲਕ ਨੇ ਆਪਣੀ ਕਿਰਪਾ ਦੇ ਨਾਲ, ਰਹਿਮਤ ਦੇ ਨਾਲ ਦੂਰ ਕਰ ਦਿੱਤਾ। ਸੋ ਉਹਦਾ ਫਰਜ਼ ਹੈ, ਪਰਮਾਤਮਾ ਦਾ ਫਰਜ਼ ਹੈ ਕਿ ਦੱਸਿਆ ਜਾਵੇ ਕਿ ਮੈਂ ਨਾਲ ਹਾਂ ਅਤੇ ਮੈਂ ਮੁਸ਼ਕਲਾਂ ਨੂੰ ਟਾਲ ਰਿਹਾ ਹਾਂ। ਸੋ ਜੇਕਰ ਉਹ ਮਾਲਕ ਸਾਨੂੰ ਕੁਛ ਦਿਖਾਏਗਾ ਨਹੀਂ, ਕੁਛ ਦੱਸੇਗਾ ਨਹੀਂ, ਤਾਂ ਫਿਰ ਸਾਨੂੰ ਵੀ ਉਨਾ ਚਿਰ ਯਕੀਨ ਜਿਹੜਾ ਨਹੀਂ ਹੁੰਦਾ। ਸੋ ਇਸ ਲਈ ਕਦੇ ਘਬਰਾਓ ਨਾ। ਅਤੇ ਸਭ ਤੋਂ ਵੱਡਾ ਜੋ ਦੁਸ਼ਮਣ ਹੈ ਇਨਸਾਨ ਦਾ, ਉਹ ਹੈ ਵਹਿਮ। ਵਹਿਮ ਮਨ ਵਿੱਚ ਕਦੇ ਨਾ ਰੱਖੋ। ਵਹਿਮ ਜੋ ਹੈ ਇਹ ਕਦੇ ਵੀ ਉੱਠਣ ਨਹੀਂ ਦਿੰਦਾ ਇਨਸਾਨ ਨੂੰ, ਅਤੇ ਵਹਿਮ ਦਾ ਇਲਾਜ ਵੀ ਨਹੀਂ ਹੁੰਦਾ। ਸੋ ਮਨ ਵਿੱਚ ਜੇਕਰ ਕੋਈ ਮਾੜਾ ਵੀ ਖਿਆਲ ਆਉਂਦਾ, ਕੋਈ ਸੁਪਨਾ ਵੀ ਆਉਂਦਾ, ਉਹਨੂੰ ਕੱਢ ਕੇ ਚੰਗੇ ਪਾਸੇ ਨੂੰ ਆਪਣਾ ਮਨ ਲਗਾਓ। ਉਹੀ ਜਦੋਂ ਮਨ ਵਿੱਚ ਬੇਕਾਰ ਦੀਆਂ ਵਿਚਾਰਾਂ ਆਉਂਦੀਆਂ ਹੈ, ਉਸ ਸਮੇਂ ਸੇਵਾ ਵੱਲ ਮਨ ਲਗਾਓ। ਤੁਰੇ ਫਿਰਦੇ ਵੀ, ਬਹਿੰਦੇ ਉੱਠਦੇ ਵੀ ਨਾਮ ਸ਼ਬਦ ਦੀ ਕਮਾਈ ਕਰੀ ਜਾਓ ਅਤੇ ਇਹ ਵਿਕਾਰਾਂ ਸਾਰੀਆਂ ਆਪਣੇ ਆਪ ਦੂਰ ਹੋ ਜਾਂਦੀਆਂ ਹੈ ਜੀ।
ਬਸ ਮਨ ਵਿੱਚੋਂ ਵਹਿਮ ਕੱਢ ਕੇ ਚੰਗੇ ਪਾਸੇ ਨੂੰ ਕੋਸ਼ਿਸ਼ ਕਰਨੀ, ਕਿਉਂਕਿ ਤੋੜਨ ਵਾਲਾ ਤੋੜਦਾ ਹੈ, ਪੂਰਾ ਜ਼ੋਰ ਚਲਾਉਂਦਾ ਹੈ। ਜੇਕਰ ਤੁਸੀਂ ਆਪਣੇ ਵੱਲੋਂ ਇੱਕ ਕੋਸ਼ਿਸ਼ ਕਰੋਗੇ ਕਿ ਚੰਗੇ ਪਾਸੇ ਮਨ ਲਗਾਉਣਾ ਹੈ, ਨਾਮ ਦੀ ਕਮਾਈ ਕਰਨੀ ਹੈ, ਜਿੱਥੇ ਮਾੜੀਆਂ ਵਿਚਾਰਾਂ ਆ ਰਹੀਆਂ ਉੱਥੇ ਨਾਮ ਸਿਮਰਨਾ ਸ਼ੁਰੂ ਕਰ ਦਿਓ। ਮਨ ਨਹੀਂ ਟਿਕਦਾ ਪਤਾ ਹੈ, ਪਰ ਫਿਰ ਵੀ ਟਿਕਾਉਣ ਦੀ ਕੋਸ਼ਿਸ਼ ਕਰੋ। ਫਿਰ ਉੱਥੇ ਤੋੜਨ ਵਾਲੇ ਨੇ ਤੋੜਨਾ ਹੈ ਅਤੇ ਜੋੜਨ ਵਾਲੇ ਨੇ, ਬਚਾਉਣ ਵਾਲੇ ਨੇ ਬਚਾ ਹੀ ਲੈਣਾ ਹੈ। ਸੋ ਆਪਣੇ ਵੱਲੋਂ ਕੋਸ਼ਿਸ਼ ਪੂਰੀ ਕਰਨੀ ਚਾਹੀਦੀ ਹੈ। ਆਪਣੇ ਵੱਲੋਂ ਕੋਸ਼ਿਸ਼ ਕਰਦੇ ਜਾਓਗੇ ਤਾਂ ਸਭ ਮੁਸ਼ਕਲਾਂ ਤੋਂ ਬਚ ਜਾਓਗੇ।
ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਜੇਕਰ ਹਜੇ ਤੱਕ ਲਾਈਕ ਨਹੀਂ ਕੀਤੀ ਤਾਂ ਇੱਕ ਲਾਈਕ ਜ਼ਰੂਰ ਕਰ ਦਿਓ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਖੂੰਡੀ ਘਰ ਵਿੱਚ ਜਦੋਂ ਪੀਰਾਂ ਦੀ ਸੇਵਾ ਹੁੰਦੀ ਹੋਵੇ ਤਾਂ ਕਿਉਂ ਰੱਖਣੀ ਜ਼ਰੂਰੀ ਹੈ, ਅਤੇ ਜਿਨ੍ਹਾਂ ਨੇ ਨਹੀਂ ਖੂੰਡੀ ਰੱਖੀ ਹੋਈ, ਸੋ ਘਰ ਵਿੱਚ ਖੂੰਡੀ ਜ਼ਰੂਰ ਰੱਖੋ। ਸੋ ਬਾਕੀ ਆਪਾਂ ਇੱਥੇ ਸੌਰੀ ਦੱਸਣਾ ਭੁੱਲ ਗਏ ਹਾਂ।
ਸੋ ਜੇਕਰ ਘਰ ਵਿੱਚ ਦਰਬਾਰ ਹੈ, ਦਰਬਾਰ 'ਤੇ ਰੱਖਣ ਨੂੰ ਕੋਈ ਵੀ ਜਗ੍ਹਾ ਦਾ ਸਮਾਨ ਤੁਹਾਨੂੰ ਚਾਹੀਦਾ ਹੈ, ਖੂੰਡੀ ਜਾਂ ਕਮੰਡਲੀ ਜਾਂ ਚੱਦਰ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਥੱਲੇ ਤੁਹਾਨੂੰ ਆਪਸ਼ਨਾਂ ਮਿਲ ਜਾਣਗੀਆਂ। ਸੋ ਚੀਜ਼ਾਂ ਜੋ ਵੀ ਦਰਬਾਰ ਵਿੱਚ ਰੱਖਣ ਵਾਲੀਆਂ ਹੈ ਉਹ ਸ਼ੋਅ ਹੋਇਆ ਕਰਨਗੀਆਂ। ਤੁਸੀਂ ਜਾ ਕੇ
ਫਲਿੱਪਕਾਰਟ ਤੋਂ ਖਰੀਦ ਸਕਦੇ ਆ। ਜਦੋਂ ਤੁਸੀਂ ਇਹ ਲਿੰਕ ਜਾਂ ਜਿਹੜੀ ਵੀ ਚੀਜ਼ ਨੂੰ ਦੱਬੋਗੇ, ਸੋ ਫਲਿੱਪਕਾਰਟ ਖੁੱਲ੍ਹ ਜਾਣਾ ਐਪ। ਸੋ ਉਹਦੇ ਤੋਂ ਜਾ ਕੇ ਜੋ ਵੀ ਤੁਹਾਨੂੰ ਜਗ੍ਹਾ ਦਾ ਸਮਾਨ ਚਾਹੀਦਾ ਉਹ ਖਰੀਦ ਸਕਦੇ ਆ। ਸੋ ਬਾਕੀ ਉਹਦੇ 'ਤੇ ਰੇਟ ਵੀ ਪ੍ਰੋਪਰ ਪਾਇਆ ਹੁੰਦਾ ਆ ਕਿ ਕਿੰਨੇ ਦੀ ਹੈ ਚੀਜ਼। ਸੋ ਹੁਣ ਆਪਾਂ ਇੱਥੇ ਜੀ ਗੱਲ ਕਰ ਲਈਏ ਮੇਨ ਵਿਸ਼ੇ ਬਾਰੇ, ਖੂੰਡੀ ਬਾਰੇ। ਸੋ ਖੂੰਡੀ ਪੀਰਾਂ ਨੂੰ ਮੰਨਣ ਵਾਲੇ ਜਿਹੜੇ ਆ ਉਹ ਘਰ ਵਿੱਚ ਜ਼ਰੂਰ ਰੱਖਣ। ਪੀਰਾਂ ਦੀ ਸੇਵਾ ਕਰਦੇ ਹੋ ਤਾਂ ਕਈ ਤਸਵੀਰਾਂ ਦੀ ਸੇਵਾ ਸਿਰਫ ਸੈਲਫ ਦੇ ਉੱਤੇ ਅਗਰਬੱਤੀ ਲਗਾ ਕੇ ਕਰ ਰਹੇ ਆ, ਪਰ ਜਦੋਂ ਅਸੀਂ ਪੀਰਾਂ ਦੀ ਸੇਵਾ ਘਰ ਵਿੱਚ ਸ਼ੁਰੂ ਕਰ ਹੀ ਲਈ, ਉਹਦੇ ਨਾਮ ਦਾ ਚਿਰਾਗ ਰੋਸ਼ਨ ਕਰ ਹੀ ਲਿਆ ਆ, ਤਾਂ ਫਿਰ ਉਹਨਾਂ ਦੀਆਂ ਚੀਜ਼ਾਂ ਸਮਾਨ ਹੋਣਾ ਵੀ ਬਹੁਤ ਜ਼ਰੂਰੀ ਹੈ। ਸੋ ਖੂੰਡੀ ਲੱਖ ਦਾਤਾ ਪੀਰ ਦੀ ਹੈ ਅਤੇ ਜਿਹੜਾ ਲੱਖ ਦਾਤਾ ਪੀਰ ਦੀ ਸੇਵਾ ਕਰਦਾ ਜਾਂ ਪੰਜਾਂ ਪੀਰਾਂ ਦੀ ਕਰਦਾ ਆ, ਤਾਂ ਵੀ ਤੁਸੀਂ ਰੱਖ ਸਕਦੇ ਆ।
ਖੂੰਡੀ ਹੋਣੀ ਬਹੁਤ ਹੀ ਜ਼ਰੂਰੀ ਹੈ ਜੀ ਦਰਬਾਰ ਵਿੱਚ। ਖੂੰਡੀ ਪੀਰ ਦੇ ਨਾਮ ਦੀ ਰੱਖੀ ਜਾਂਦੀ, ਲੱਖ ਦਾਤਾ ਪੀਰ ਦੇ ਨਾਮ ਦੀ ਰੱਖੀ ਜਾਂਦੀ ਹੈ, ਕਿਉਂਕਿ ਪੀਰ ਅਸੀਂ ਉਹਨਾਂ ਨੂੰ ਤਸਵੀਰਾਂ ਰਾਹੀਂ ਦੇਖ ਰਹੇ ਹਾਂ ਕਿ ਜਵਾਨ ਆ, ਪਰ ਉਹਨਾਂ ਦੇ ਹੱਥ ਵਿੱਚ ਖੂੰਡਾ ਫੜਿਆ ਹੋਇਆ ਆ, ਖੂੰਡੀ ਫੜੀ ਹੋਈ ਆ।
ਖੂੰਡੀ ਦਾ ਮਤਲਬ ਹੈ ਉਹਨਾਂ ਤੋਂ ਜੋ ਖੂੰਡੀ ਹੈ ਉਹਦਾ ਕਾਰਨ ਹੈ ਕਿ ਜੋ ਲੱਖ ਦਾਤਾ ਪੀਰ ਜੀ ਆ ਬਹੁਤ ਵੱਡੇ ਕੱਦ ਦੇ ਨੇ, ਕਹਿੰਦੇ ਕਿ ਪਤਾਲ 'ਚ ਲੱਤਾਂ ਤਾਰਾ ਮੰਡਲ ਚੋਟੀ। ਸੋ ਐਡਾ ਵੱਡਾ ਆਕਾਰ ਹੈ ਲੱਖ ਦਾਤਾ ਪੀਰ ਦਾ, ਅਤੇ ਲੱਖ ਦਾਤਾ ਪੀਰ ਖੂੰਡੀ ਦਾ ਸਹਾਰਾ ਉੱਥੇ ਲੈਂਦੇ ਆ। ਸੋ ਖੂੰਡੀ ਇਸ ਲਈ ਪੀਰ ਦੀ ਰੱਖੀ ਗਈ ਹੈ ਜੀ। ਸੋ ਜੇਕਰ ਘਰ ਵਿੱਚ ਖੂੰਡੀ ਨਹੀਂ ਰੱਖੀ ਹੋਈ ਤਾਂ ਪਲੀਜ਼ ਜ਼ਰੂਰ ਖੂੰਡੀ ਰੱਖੋ ਘਰ ਵਿੱਚ, ਕਿਉਂਕਿ ਪੀਰ ਦੀ ਜੋ ਨਿਸ਼ਾਨੀ ਹੈ ਇੱਕ ਖੂੰਡਾ ਹੈ, ਅਤੇ ਖੂੰਡੀ ਦੇ ਵਿੱਚ ਇੰਨੀ ਕੁ ਪਾਵਰ ਹੈ ਪੀਰ ਦੀ 'ਚ ਕਿ ਉਹਨੂੰ ਜਿਹੜਾ ਦੇਖ ਲਏਗਾ, ਜਿਹਨੇ ਖੂੰਡੀ ਦੇ ਦਰਸ਼ਨ ਦੀਦਾਰ ਕਦੇ ਸੁਪਨੇ ਵਿੱਚ ਕੀਤੇ ਹੋਣਗੇ, ਸੋ ਆਪਣੇ ਆਪ ਸਮਝ ਵਿੱਚ ਆ ਜਾਂਦੀ ਗੱਲ।
ਲੱਖ ਦਾਤਾ ਪੀਰ ਦੀ ਕੱਕੀ ਅਤੇ ਦੂਜੀ ਖੂੰਡੀ, ਇਹਨਾਂ ਦੋਨਾਂ ਦੇ ਵਿੱਚ ਹੀ ਬਹੁਤ ਜ਼ਿਆਦਾ ਪਾਵਰ ਹੈ ਜੀ। ਸੋ ਖੂੰਡਾ ਹਮੇਸ਼ਾ ਹੀ ਪੀਰ ਦੇ ਨਾਮ ਦਾ ਦਰਬਾਰ ਵਿੱਚ ਹੋਣਾ ਚਾਹੀਦਾ। ਫਕਰਾਂ ਦੀ, ਫਕੀਰਾਂ ਦੀ ਸੇਵਾ ਕਰਦੇ ਹੋ, ਪੀਰਾਂ ਦੀ ਕਰਦੇ ਹੋ, ਮਸਤਾਂ ਦੀ ਕਰਦੇ ਹੋ, ਖੂੰਡਾ ਹੋਣਾ ਬਹੁਤ ਹੀ ਜ਼ਰੂਰੀ ਆ ਜੀ ਦਰਬਾਰ ਵਿੱਚ। ਸੋ ਖੂੰਡੀ ਦਾ ਸਹਾਰਾ ਪੀਰ ਇਸ ਲਈ ਲੈਂਦੇ ਆ ਕਿਉਂਕਿ ਬਹੁਤ ਵੱਡਾ ਆਕਾਰ ਹੈ ਉਹਨਾਂ ਦਾ, ਅਤੇ ਉਹ ਆਕਾਰ ਨੂੰ ਸੰਭਾਲਣ ਲਈ ਇੱਕ ਨਾਲ ਖੂੰਡੀ ਦੀ ਮਦਦ ਰੱਖਣੀ ਪੈਂਦੀ ਉਹਨਾਂ ਨੂੰ, ਤਾਂ ਇਸ ਲਈ ਉਹਨਾਂ ਲਈ ਉਹਨਾਂ ਦੇ ਨਾਮ ਦੀ ਖੂੰਡੀ ਜ਼ਰੂਰ ਰੱਖੋ। ਅਤੇ ਦੂਸਰੀ ਗੱਲ, ਖੂੰਡੀ ਦਾ ਅਹਿਮ ਰੋਲ ਕਿਉਂ ਹੈ ਘਰ ਵਿੱਚ ਰੱਖਣਾ? ਖੂੰਡੀ ਦੇ ਵਿੱਚ ਪੀਰ ਦੀ ਪਾਵਰ ਹੈ। ਸੋ ਜਦੋਂ ਕੋਈ ਸ਼ਰਾਰਤ, ਕੋਈ ਐਲਤ ਕਰਦਾ, ਜਾਣੀ ਕਿ ਕਿਸੇ 'ਤੇ ਕੋਈ ਕਰਦਾ ਕਰਾਉਂਦਾ, ਮੰਨ ਲਓ ਕਿ ਆਪਾਂ ਸੇਵਾ ਕਰ ਰਹੇ ਹਾਂ, ਆਪਣੇ 'ਤੇ ਕੋਈ ਕਰਨ ਕਰਾਉਣ ਦੀ ਕੋਸ਼ਿਸ਼ ਕਰੇਗਾ, ਅਤੇ ਉਹ ਪੀਰ ਦੇ ਨਾਮ ਦੀ ਜੋ ਖੂੰਡੀ ਰੱਖੀ ਹੈ ਉਹ ਮੁਸ਼ਕਲਾਂ ਤੋਂ ਬਚਾਏਗੀ, ਉਹ ਮਾੜੀਆਂ ਸ਼ੈਆਂ ਨੂੰ ਦੂਰ ਭਜਾਏਗੀ। ਸੋ ਖੂੰਡੀ ਦੇ ਕਾਰਨ ਬਹੁਤ ਆ, ਮਤਲਬ ਬਹੁਤ ਆ। ਸੋ ਵੀਡੀਓ ਕਾਫੀ ਲੰਬੀ ਹੋ ਚੁੱਕੀ ਆ, ਇਸੇ ਤਰ੍ਹਾਂ ਕਿਤੇ ਨਾ ਕਿਤੇ ਵੀਡੀਓ ਰਾਹੀਂ ਗੱਲ ਕਰਦੇ ਰਵਾਂਗੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਬਸ ਇੰਨਾ ਹੀ ਕਵਾਂਗੇ ਕਿ ਪੀਰ ਦੇ ਨਾਮ ਦੀ ਖੂੰਡੀ ਦਰਬਾਰ ਵਿੱਚ ਜ਼ਰੂਰ ਰੱਖਣੀ ਚਾਹੀਦੀ ਹੈ ਜੀ। ਸੋ ਹੁਣ ਆਪਾਂ ਇਹ ਵੀਡੀਓ ਸਮਾਪਤ ਕਰੀਏ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।